ਆਪਾਂ ਸਰਕਾਰ ਬਾਰੇ ਵੀ ਗੱਲਾਂ ਕੀਤੀਆਂ, ਉਹਨਾਂ ਨੇ ਐਜੂਕੇਸ਼ਨ ਸਿਸਟਮ ਨੂੰ ਸੁਧਾਰਨ ਦੀਆਂ ਗੱਲਾਂ ਕਰਕੇ ਉਹ ਆਏ ਸੀ। ਉਹਨਾਂ ਨੇ ਐਜੂਕੇਸ਼ਨ ਅਦਾਰੇ ਦੇ ਵਿੱਚ ਭਰਤੀਆਂ ਕਰਨ ਦੀ ਗੱਲ ਕੀਤੀ ਸੀ, ਪਰ ਮਤਲਬ ਬੜੀ ਸੰਜੀਦਗੀ ਜੀ ਨਾਲ ਆਪਾਂ ਗੱਲ ਕਰ ਰਹੇ ਹਾਂ, ਪਰ ਇਹ ਬਣ ਮਜ਼ਾਕ ਰਿਹਾ ਉਹਨਾਂ ਦਾ ਵੀ ਸੱਤਰ ਸਾਲਾਂ 'ਚ ਉਹਨਾਂ ਨੇ ਕੀਤਾ ਕੀ ਹੈ। ਅਸਲ 'ਚ ਉਹਨਾਂ ਨੇ ਸੱਤਰ ਸਾਲਾਂ 'ਚ ਕੀਤਾ ਹੀ ਕੁਛ ਨਹੀਂ। ਕਹਿੰਦਾ ਵੀ ਸੱਤ- ਉਹਨਾਂ ਨੇ ਇਹ ਭੰਡਦੇ ਆ ਨਾ ਹੋਣ ਵਾਲੇ ਕਿ ਸੱਤਰ ਸਾਲਾਂ 'ਚ ਆਹ ਹੋ ਗਿਆ ਜੀ, ਸੱਤਰ ਸਾਲਾਂ 'ਚ ਆਹ ਹੋ ਗਿਆ, ਤੇ ਤੁਸੀਂ ਸੱਤਰ ਸਾਲਾਂ ਤੋਂ ਬਾਅਦ ਆ ਤਿੰਨ ਸਾਲਾਂ 'ਚ ਕੀ ਕੀਤਾ? ਪਿਛਲਿਆਂ ਨੇ ਘੱਟੋ ਘੱਟ ਕਿਸੇ ਦਾ ਰੁਜ਼ਗਾਰ ਤਾਂ ਨਹੀਂ ਖੋਇਆ ਸੀ। ਤੁਸੀਂ ਕਿਹਨੂੰ ਰੁਜ਼ਗਾਰ ਦਿੱਤਾ ਉਹ ਦੱਸੋ। ਮੈਂ ਟੀਚਿੰਗ ਫੀਲਡ ਦੀ ਗੱਲ ਕਰ ਰਿਹਾ ਇਕੱਲੇ ਦੀ। ਪੁਲਿਸ ਇਹਨਾਂ ਨੇ ਆਪਦੇ ਲਈ ਭਰਤੀ ਕੀਤੀ ਹੋਊ, ਕਿਸਾਨਾਂ ਨੂੰ ਕੁੱਟਣ ਵਾਸਤੇ, ਲੋਕਾਂ ਤੇ ਡਾਂਗਾਂ ਵਰਾਉਣ ਵਾਸਤੇ, ਉਹ ਆਪਦੀ ਸੇਫਟੀ ਵਾਸਤੇ ਇਹਨਾਂ ਨੇ ਕੀਤੇ ਹੋ ਸਕਦੇ ਆ, ਹਜ਼ਾਰਾਂ ਭਰਤੀ ਕੀਤੀ, ਪਰ ਐਜੂਕੇਸ਼ਨ ਸਿਸਟਮ ਦੀ ਇਹ ਗੱਲ ਕਰਦੇ ਸੀ, ਅਸੀਂ ਦਿੱਲੀ ਮਾਡਲ ਲਿਆਵਾਂਗੇ, ਅਸੀਂ ਐਜੂਕੇਸ਼ਨ ਅਦਾਰੇ ਦਾ ਵਿਕਾਸ ਕਰਾਂਗੇ। ਭਰਤੀਆਂ ਕਿੰਨੀਆਂ ਕੀਤੀਆਂ ਤਿੰਨ ਸਾਲਾਂ 'ਚ? ਰੋ ਪੈਟ ਕੇ ਇਹਨਾਂ ਨੇ ਗਿਆਰਾਂ ਅਠਵੰਜਾ ਵਾਲਿਆਂ ਨੂੰ ਜੁਆਇਨ ਕਰਵਾਇਆ।
ਉਹ ਵੀ ਕਿਹੜਾ ਇਹਨਾਂ ਦੀ ਸੀ?
ਇਹਨਾਂ ਦੀ ਨਹੀਂ ਸੀ, ਉਹ ਪਿਛਲੀ ਸਰਕਾਰ ਦੀ ਸੀ।
ਹੂੰ।
ਤੇਈ ਚੌਂਹਠ ਪਿਛਲੀ ਸਰਕਾਰ ਦੀ ਸੀ, ਈਟੀਟੀ ਵਾਲੇ,
ਹੂੰ।
ਤੇ ਇਕਿਆਲੀ ਇਕਾਹਠ ਪਿਛਲੀ ਸਰਕਾਰ ਦੀ ਸੀ। ਇੱਕ ਹੋਰ ਕਿ- ਕਿੰਨੇ ਚੁਰਾਨਵੇਂ ਵਾਲੀ, ਉਨਾਹਠ ਚੁਰਾਨਵੇਂ ਮੇਰਾ ਖਿਆਲ, ਉਨਾਹਠ ਚੁਰਾਨਵੇਂ ਉਹ ਵੀ ਪਿਛਲੀ ਸਰਕਾਰ ਦੀ ਸੀ ਈਟੀਟੀ ਦੀ।
ਕੀ ਆ?
ਇਹਨਾਂ ਦਾ ਤਾਂ ਇਕੱਲਾ ਕੇਜਰੀਵਾਲ ਹੈ, ਇਹ ਕੇਜਰੀਵਾਲ ਨੂੰ ਚੱਕ ਕੇ ਤੁਰੇ ਫਿਰਦੇ ਆ।